Majha worldwide ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਜੀ ਆਇਆਂ ਨੂੰ ਪ੍ਰੋਗਰਾਮ ਦੇ ਵਿੱਚ ਆਪ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਕਿਤਾਬਾਂ ਦੀ ਇਸ ਦੁਨੀਆ ਦੇ ਵਿੱਚ ਤੁਹਾਡੇ ਨਾਲ ਅੱਜ ਇੱਕ ਖਾਸ ਕਿਤਾਬ ਸਾਂਝੀ ਕਰਨ ਲੱਗੇ ਹਾਂ, ਖਾਸ ਤੌਰ ਤੇ ਉਹਨਾਂ ਵਾਸਤੇ ਜੋ ਕਹਾਣੀਆਂ ਪੜ੍ਹਨ ਦੇ ਸ਼ੌਕੀਨ ਨੇ ਤੇ ਖਾਸ ਕਰਕੇ ਉਹਨਾਂ ਵਾਸਤੇ ਵੀ ਜੋ ਪੜ੍ਹਨ ਦੇ ਸ਼ੌਕੀਨ ਹੀ ਨਹੀਂ ਹੈ, ਕਿਉਂਕਿ ਜੇਕਰ ਉਹ ਪੜ੍ਹਨ ਦੇ ਸ਼ੌਕੀਨ ਨਹੀਂ ਹੈ ਤੇ ਇਹ ਮੇਰੇ ਵੱਲੋਂ ਸੁਝਾਈ ਹੋਈ ਕਿਤਾਬ ਜੇਕਰ ਮੇਰੇ ਕਹਿਣ ਤੇ ਉਹ ਪੜ੍ਹ ਲੈਂਦੇ ਨੇ ਜਾਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ, ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਉਹ ਵੀ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਬਣ ਜਾਣਗੇ। ਕਿਉਂਕਿ ਕਿਤਾਬ ਦੀ ਖਾਸੀਅਤ ਇਹ ਹੈ ਕਿ ਇੱਕ ਛੋਟੀ ਜਿਹੀ ਕਿਤਾਬ ਹੈ ਜਿਹਦੇ ਵਿੱਚ ਇੱਕ ਸੌ ਦੇ ਕਰੀਬ ਕਹਾਣੀਆਂ ਨੇ ਔਰ ਤਕਰੀਬਨ ਦੋ ਸੌ ਤੀਹ ਸਫ਼ਿਆਂ ਦੀ ਇਹ ਕਿਤਾਬ ਹੈ ਔਰ ਸੌ ਕਹਾਣੀਆਂ, ਹਰ ਕਹਾਣੀ ਇੱਕ, ਡੇਢ ਜਾਂ ਹੱਦ ਦੋ ਪੰਨੇ ਦੀ ਹੈ। ਪਰ ਇਹਨਾਂ ਕਹਾਣੀਆਂ ਦੇ ਵਿੱਚ ਦਰਅਸਲ ਹੈ ਕੀ, ਉਹ ਦੱਸਾਂਗਾ ਤਾਂ ਤੁਸੀਂ ਖੁਦ ਚਾਹੋਗੇ ਕਿ ਇਹ ਕਿਤਾਬ ਸਾਡੇ ਹੱਥਾਂ ਵਿੱਚ ਹੋਵੇ। ਦੋਸਤੋ, ਇਹ ਕਿਤਾਬ ਹੈ ਜਿਹਦਾ ਨਾਮ ਹੈਗਾ ਕਿ ਓਸ਼ੋ ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ। ਕਿਤਾਬ ਦਾ ਨਾਂ ਹੈ ਕੈਸਾ ਮਰਣਾ ਹੋਇ ਤੇ ਪੇਸ਼ਕਾਰ ਨੇ ਮੀਤ ਅਨਮੋਲ। ਔਰ ਇਹ ਕਿਤਾਬ ਸਮਰਪਿਤ ਕੀਤੀ ਗਈ ਹੈ ਪਰਮ ਪਿਆਰੇ ਓਸ਼ੋ ਦੇ ਨਾਮ ਤੇ। ਜਿਵੇਂ ਜ਼ਿਕਰ ਕੀਤਾ ਕਿ ਓਸ਼ੋ ਜਦੋਂ ਆਪਣੀ ਕਥਾ ਕਰਦੇ ਸਨ, ਉਹਦੇ ਵਿੱਚ ਜਿਹੜੀਆਂ ਕਹਾਣੀਆਂ ਸਾਨੂੰ ਦ੍ਰਿਸ਼ਟ ਦ੍ਰਿਸ਼ਟਾਂਤ ਵਾਸਤੇ ਦੱਸਦੇ ਸਨ, ਉਹਨਾਂ ਕਹਾਣੀਆਂ ਦਾ ਸੁਮੇਲ ਹੈ। ਸੋ ਇਹ ਨਾ ਸਮਝੋ ਵੀ ਇਹ ਕਈ ਵਾਰੀ ਹੁੰਦਾ ਨਾ, ਹਰ ਬੰਦੇ ਦੀ ਇੱਕ ਆਪਣੀ ਵਿਚਾਰਧਾਰਾ ਹੁੰਦੀ ਹੈ, ਉਹਦੇ ਆਪਣੇ ਇੱਕ ਫੇਥ ਹੁੰਦੇ ਨੇ, ਉਹ ਤੋਂ ਹਟ ਕੇ ਕੇਵਲ ਸਿੱਖਿਆ ਨੂੰ ਸਮਝਣ ਦੇ ਵਾਸਤੇ ਵੀ ਜੇ ਅਸੀਂ ਇਹ ਕਿਤਾਬ ਖਰੀਦਦੇ ਹਾਂ ਤੇ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲ ਸਕਦਾ। ਮਿਸਾਲ ਦੇ ਤੌਰ ਤੇ ਕਿਤਾਬ ਦੇ ਆਰੰਭ ਦੇ ਵਿੱਚ ਜੋ ਜ਼ਿਕਰ ਹੈ ਬੜਾ ਪਿਆਰਾ ਹੈ, ਉਹ ਪ੍ਰਭਜੋਤ ਸੋਹੀ ਲਿਖਦੇ ਨੇ। ਉਹ ਕਹਿੰਦੇ ਨੇ ਕਿ ਇਹਨਾਂ ਬੋਧ ਕਥਾਵਾਂ ਨੂੰ ਪੜ੍ਹ ਕੇ ਜਿੱਥੇ ਸਵੈ ਦਾ ਗਿਆਨ ਹੁੰਦਾ ਆ, ਉੱਥੇ ਸਵੈ ਪੜਚੋਲ ਵੱਲ ਵੀ ਯਾਤਰਾ ਸ਼ੁਰੂ ਹੁੰਦੀ ਹੈ, ਕਿਉਂਕਿ ਸਵੈ ਗਿਆਨ ਹੀ ਸਵੈ ਕਾਬੂ ਦੀ ਸ਼ੁਰੂਆਤ ਹੈ। ਕਹਿੰਦੇ ਜਿਸ ਇਨਸਾਨ ਨੂੰ ਸ਼ਾਨਦਾਰ ਜੀਵਨ ਜਿਉਣਾ ਆ ਜਾਂਦਾ ਹੈ, ਉਹ ਹੀ ਇੱਕ ਸ਼ਾਨਦਾਰ ਮੌਤ ਮਰ ਸਕਦਾ ਹੈ। ਮੌਤ ਜਦ ਦਰਵਾਜ਼ੇ ਉੱਤੇ ਖੜ੍ਹੀ ਹੁੰਦੀ ਹੈ ਤਾਂ ਉਸ ਅੰਦਰ ਕੋਈ ਗਿਲਾ, ਸ਼ਿਕਵਾ, ਪਛਤਾਵਾ, ਆਤਮ ਗਿਲਾਨੀ ਆਦਿ ਕੋਈ ਭਾਵ ਨਹੀਂ ਹੁੰਦਾ ਤੇ ਉਹ ਬਾਹਾਂ ਖੋਲ੍ਹ ਕੇ ਮੌਤ ਦਾ ਸਵਾਗਤ ਕਰਦਾ ਹੈ। ਉਹ ਆਖਦੇ ਨੇ ਕਿ ਇਹਨਾਂ ਕਥਾਵਾਂ ਦੇ ਵਿੱਚ ਜੀਵਨ ਮੌਤ ਦੀਆਂ ਡੂੰਘੀਆਂ ਰਮਜ਼ਾਂ ਬਾਰੇ ਘਟਨਾਵਾਂ, ਕਹਾਣੀਆਂ ਤੇ ਉਦਾਹਰਨਾਂ ਰਾਹੀਂ ਬਹੁਤ ਕੁਝ ਸਮਝਾਇਆ ਗਿਆ ਹੈ। ਮੈਂ ਕੀ ਹਾਂ, ਮੈਂ ਕੌਣ ਹਾਂ, ਮੇਰਾ ਮਨੋਰਥ ਕੀ ਹੈ, ਮੈਂ ਕਿਉਂ ਆਇਆ ਹਾਂ, ਮੈਂ ਕਿੱਥੇ ਜਾਣਾ ਹੈ, ਮੈਂ ਕਿਵੇਂ ਜਿਉਣਾ ਹੈ ਜਾਂ ਮੈਂ ਕੀ ਕਰਨਾ ਹੈ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਨੇ ਉਹ ਇਸ ਕਿਤਾਬ ਨੂੰ ਪੜ੍ਹਿਆਂ ਜਾਂ ਇਸ ਕਿਤਾਬ ਦੇ ਰੂਬਰੂ ਹੋਇਆਂ ਸਾਨੂੰ ਪ੍ਰਾਪਤ ਹੋ ਸਕਦੇ ਨੇ। ਔਰ ਇਹ ਕਹਾਣੀਆਂ ਇਤਨੀਆਂ ਜ਼ਬਰਦਸਤ ਨੇ ਕਿ ਹਰ ਉਮਰ ਵਰਗ ਦਾ ਜਿਹੜਾ ਇਨਸਾਨ ਹੈ ਜਾਂ ਵਿਅਕਤੀ ਹੈ, ਉਹ ਇਹਨਾਂ ਕਹਾਣੀਆਂ ਦੇ ਰਾਹੀਂ ਆਪਣੀ ਜ਼ਿੰਦਗੀ ਦੇ ਮਨੋਰਥ ਨੂੰ ਸਮਝ ਸਕਦਾ। ਉੱਥੇ ਇਹ ਇੰਨੀਆਂ ਕੁ ਸਿੱਖਿਆਦਾਇਕ ਨੇ ਕਿ ਜੇ ਥੋੜ੍ਹਾ ਜਿਹਾ ਵੀ ਅਮਲ ਅਸੀਂ ਕਰਦੇ ਹਾਂ ਤੇ ਸਾਡੇ ਜੀਵਨ ਦੇ ਵਿੱਚ ਥੋੜ੍ਹਾ ਅਮਲ ਕੀਤਿਆਂ ਵੀ ਵੱਡਾ ਤੇ ਬਹੁਤ ਜ਼ਿਆਦਾ ਪਲਟਾ ਆ ਸਕਦਾ ਆ। ਸੋ ਇਹੀ ਖਾਸੀਅਤ ਹੈ ਇਹਨਾਂ ਕਹਾਣੀਆਂ ਦੀ। ਸੌ ਕਹਾਣੀਆਂ ਦੀ ਇੱਕ ਕਿਤਾਬ ਹੈ ਤੇ ਕੀਮਤ ਇਹਦੀ ਮੈਂ ਦੱਸਦਾ ਜਾਵਾਂ ਕਿ ਇਸ ਕਿਤਾਬ ਦਾ ਜਿਹੜਾ ਐਡੀਸ਼ਨ ਹੈਗਾ ਉਹ ਵੀਹ ਸੌ ਚੌਵੀ ਦਾ ਹੈ ਤੇ ਪੇਪਰ ਬੈਕ ਕਿਤਾਬ ਹੈ। ਅੰਬਰ ਪ੍ਰਕਾਸ਼ਨ ਨੇ ਇਹ ਕਿਤਾਬ ਪ੍ਰਕਾਸ਼ਿਤ ਕੀਤੀ ਹੈ। ਤਿੰਨ ਸੌ ਵੀਹ ਰੁਪਈਏ ਇਹਦੀ ਕੀਮਤ ਕੇਵਲ ਹੈਗੀ ਹੈ। ਸੋ ਕੋਸ਼ਿਸ਼ ਕਰਿਓ ਤੁਸੀਂ ਜੇ ਕਿਤਾਬਾਂ ਨਾਲ ਜੁੜੇ ਹੋਏ ਹੋ ਤਾਂ ਇਸ ਕਿਤਾਬ ਨੂੰ ਆਪਣੀ ਕਿਤਾਬਾਂ ਦੀ ਸੂਚੀ ਵਿੱਚ ਜ਼ਰੂਰ ਸ਼ਾਮਲ ਕਰ ਲਓ। ਜੇ ਤੁਸੀਂ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਨਹੀਂ ਹੋ ਤਾਂ ਵੀ ਕੋਸ਼ਿਸ਼ ਕਰੋ ਕਿ ਇਹ ਕਿਤਾਬ ਤੁਹਾਡੇ ਹੱਥ ਇੱਕ ਵਾਰ ਲੱਗ ਜਾਵੇ, ਤਾਂ ਯਕੀਨਨ ਤੁਸੀਂ ਇਸ ਕਿਤਾਬ ਤੋਂ ਬਹੁਤ ਕੁਝ ਸਿੱਖ ਸਕਦੇ ਹੋ, ਬਹੁਤ ਕੁਝ ਸਮਝ ਸਕਦੇ ਹੋ, ਬਹੁਤ ਕੁਝ ਜਾਣ ਸਕਦੇ ਹੋ। ਉਹ ਸਵਾਲ ਜਿਨ੍ਹਾਂ ਦੇ ਜਵਾਬ ਸਾਨੂੰ ਕਿਸੇ ਪਾਸਿਓਂ ਨਹੀਂ ਮਿਲਦੇ, ਇਸ ਕਿਤਾਬ ਦੇ ਰਾਹੀਂ ਸਾਨੂੰ ਉਹ ਜਵਾਬ ਜਿਹੜੇ ਨੇ ਜਾਂ ਉਹਨਾਂ ਜਵਾਬਾਂ ਦੇ ਰੂਬਰੂ ਅਸੀਂ ਹੋ ਸਕਦੇ ਹਾਂ। ਸੋ ਇਹ ਸੀ ਜੀ ਅੱਜ ਦੀ ਕਿਤਾਬ ਕੈਸਾ ਮਰਣਾ ਹੋਇ, ਪੇਸ਼ਕਾਰ ਮੀਤ ਅਨਮੋਲ, ਪ੍ਰਕਾਸ਼ਕ ਅੰਬਰ ਪ੍ਰਕਾਸ਼ਨ ਵੱਲੋਂ ਪ੍ਰਕਾਸ਼ਿਤ ਕਿਤਾਬ। ਸੋ ਉਮੀਦ ਕਰਦਾ ਕਿਤਾਬ ਦੇ ਬਾਰੇ ਸੰਖੇਪ ਚਰਚਾ ਆਪ ਜੀ ਨੂੰ ਚੰਗੀ ਲੱਗੀ ਹੋਵੇਗੀ। ਕਿਤਾਬ ਦੇ ਰੂਬਰੂ ਤੁਹਾਨੂੰ ਕਰਾਇਆ ਗਿਆ ਹੈ, ਕਿਤਾਬ ਤੁਹਾਨੂੰ ਪੜ੍ਹਨ ਵਾਸਤੇ ਸੁਝਾਈ ਗਈ ਹੈ। ਜੇ ਸਾਡਾ ਉਪਰਾਲਾ ਚੰਗਾ ਲੱਗਦਾ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਆਪਣੇ ਵਿਚਾਰ ਵੀ ਕਮੈਂਟ ਬਾਕਸ ਵਿੱਚ ਸਾਂਝੇ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਜਾਇਓ। ਸੋ ਮਿਲਦੇ ਹਾਂ ਅਗਲੇ ਐਪੀਸੋਡ ਵਿੱਚ ਇੱਕ ਹੋਰ ਨਵੀਂ ਕਿਤਾਬ ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।